ਹਾਂਜੀ ਸਟੂਡੈਂਟਸ, welcome. ਇਸ ਵੀਡੀਓ ਦੇ ਵਿੱਚ ਅਸੀਂ ਗੁਰਮਤਿ ਕਾਵਿ ਧਾਰਾ ਦੇ ਜਿਹੜੇ MCQs ਨੇ ਉਹ ਕਰਾਂਗੇ। ਇਹਨਾਂ MCQs ਨੂੰ ਕਰਨ ਤੋਂ ਪਹਿਲਾਂ ਤੁਹਾਨੂੰ ਥਿਊਰੀ ਪੋਰਸ਼ਨ ਆ ਜਿਹੜਾ ਗੁਰਮਤਿ ਕਾਵਿ ਧਾਰਾ ਦਾ, ਦੋ ਤਿੰਨ ਵੀਡੀਓਜ਼ ਬਣਾਈਆਂ ਹੋਈਆਂ ਨੇ, ਉਹਨਾਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ। ਉਹਨਾਂ ਨੂੰ ਦੇਖ ਕੇ ਹੀ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਸਮਝ ਵੀ ਸਕਦੇ ਹੋ ਤੇ ਕਰ ਵੀ ਸਕਦੇ ਹੋ, ਨਹੀਂ ਤੁਹਾਨੂੰ ਜਿਹੜਾ ਇਹ MCQs ਨੇ ਬਹੁਤ ਔਖੇ ਲੱਗਣਗੇ। ਇਸ ਲਈ ਜਾਣਕਾਰੀ ਲਈ ਤੁਸੀਂ ਵੀਡੀਓਜ਼ ਨੂੰ ਦੇਖੋ। ਸਭ ਤੋਂ ਪਹਿਲਾ ਕੁਐਸਚਨ ਹੈ ਜਿਹੜਾ MCQ ਦਾ, ਗੁਰੂ ਗ੍ਰੰਥ ਸਾਹਿਬ ਦਾ ਸੰਪਾਦਨ ਹੋਇਆ। ਗੁਰੂ ਗ੍ਰੰਥ ਸਾਹਿਬ ਦਾ ਸੰਪਾਦਨ ਕਿਹੜੇ ਸੰਨ 'ਚ ਹੋਇਆ ਸੀ? ਸੋਲਾਂ ਸੌ ਚਾਰ ਈਸਵੀ ਵਿੱਚ। ਆਦਿ ਗ੍ਰੰਥ ਦਾ ਸੰਪਾਦਕ ਕੌਣ ਸੀ? ਆਦਿ ਗ੍ਰੰਥ ਦਾ ਸੰਪਾਦਕ ਗੁਰੂ ਅਰਜਨ ਦੇਵ। ਗੁਰੂ ਗ੍ਰੰਥ ਸਾਹਿਬ ਦੀ ਕਿਹੜੀ ਬਾਣੀ ਰਾਗ ਰਹਿਤ ਹੈ? ਰਾਗ ਰਹਿਤ ਬਾਣੀ ਕਿਹੜੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ? ਜਪਜੀ। ਗੁਰੂ ਗ੍ਰੰਥ ਸਾਹਿਬ ਦਾ ਆਰੰਭ ਹੁੰਦਾ ਏ, ਗੁਰੂ ਗ੍ਰੰਥ ਸਾਹਿਬ ਦਾ ਆਰੰਭ ਹੁੰਦਾ ਏ ਸ੍ਰੀ ਰਾਗ ਤੋਂ। ਗੁਰੂ ਗ੍ਰੰਥ ਸਾਹਿਬ ਦਾ ਅੰਤਲਾ ਭਾਗ ਹੈ, ਗੁਰੂ ਗ੍ਰੰਥ ਸਾਹਿਬ ਦਾ ਅੰਤਲਾ ਭਾਗ ਹੈ ਜੈਜਾਵੰਤੀ। ਆਦਿ ਗ੍ਰੰਥ ਦੀ ਬਾਣੀ ਕਿੰਨੇ ਰਾਗਾਂ ਵਿੱਚ ਹੈ? ਆਦਿ ਗ੍ਰੰਥ ਦੀ ਬਾਣੀ ਕਿੰਨੇ ਰਾਗਾਂ ਵਿੱਚ ਹੈ? ਆਦਿ ਗ੍ਰੰਥ ਦੀ ਬਾਣੀ ਇਕੱਤੀ ਰਾਗਾਂ ਵਿੱਚ ਹੈ। ਗੁਰੂ ਨਾਨਕ ਦੇਵ ਜੀ ਦੇ ਬਾਰਾਂ ਮਾਹ, ਬਾਰਾਂ ਮਾਹ ਦੀ ਰਚਨਾ ਕੀਤੀ। ਗੁਰੂ ਨਾਨਕ ਦੇਵ ਜੀ ਨੇ ਬਾਰਾਂ ਮਾਹ ਦੀ ਰਚਨਾ ਕੀਤੀ, ਕਿਹੜੇ ਰਾਗ 'ਚ ਕੀਤੀ? ਚਾਰ ਦਿੱਤੇ ਹੋਏ ਨੇ। ਤੁਖਾਰੀ ਰਾਗ ਦੇ ਵਿੱਚ ਬਾਰਾਂ ਮਾਹ ਦੀ ਰਚਨਾ ਕੀਤੀ ਗਈ। ਅਸ਼ਟਪਦੀ ਰੂਪ ਕਿਸ ਬਾਣੀ ਵਿੱਚ ਵਰਤਿਆ ਗਿਆ? ਅਸ਼ਟਪਦੀ ਰੂਪ ਕਿਸ ਬਾਣੀ ਵਿੱਚ ਵਰਤਿਆ ਗਿਆ? ਆਨੰਦ ਸਾਹਿਬ ਵਿੱਚ। ਆਸਾ ਦੀ ਵਾਰ ਨੂੰ ਕਿਸ ਧੁਨੀ ਉੱਪਰ ਗਾਇਆ ਗਿਆ? ਕਿਸ ਧੁਨੀ ਉੱਪਰ ਗਾਉਣ ਦਾ ਆਦੇਸ਼ ਹੈ ਆਸਾ ਦੀ ਵਾਰ ਨੂੰ? ਟੁੰਡੇ ਅਸਰਾਜ ਦੀ। ਖਾਲਸੇ ਦੀ ਸਾਜਨਾ ਹੋਈ, ਖਾਲਸੇ ਦੀ ਸਾਜਨਾ ਹੋਈ ਸੋਲਾਂ ਸੌ ਨੜਿਨਵੇਂ ਵਿੱਚ। ਕਿਸੇ ਦੇਸੀ ਮਹੀਨੇ ਦੀ ਮਹੱਤਤਾ ਸਿੱਖ ਧਰਮ ਵਿੱਚ ਵਧੇਰੇ ਹੈ? ਕਿਸ ਦੇਸੀ ਮਹੀਨੇ ਦੀ ਮਹੱਤਤਾ ਜਿਹੜੀ ਆ ਉਹ ਸਿੱਖ ਧਰਮ ਵਿੱਚ ਵਧੇਰੇ ਹੈ?
ਵਿਸਾਖ ਦੀ, ਕਿਉਂਕਿ ਇਸ ਮਹੀਨੇ ਦੇ ਵਿੱਚ ਖਾਲਸਾ ਪੰਥ ਦੀ ਸਥਾਪਨਾ ਹੋਈ ਸੀ। ਗੁਰੂ ਗ੍ਰੰਥ ਸਾਹਿਬ ਦੀ ਕਿਹੜੀ ਬਾਣੀ ਉੱਪਰ ਮਹਲਾ ਦਾ ਸੰਕੇਤ ਨਹੀਂ? ਜਪਜੀ ਸਾਹਿਬ। ਸੂਰਾ ਸੋ ਪਹਿਚਾਣੀਏ ਜੋ ਲਰੇ ਦੀਨ ਕੇ ਹੇਤ ਪੰਕਤੀਆਂ ਹਨ। ਇਹ ਪੰਕਤੀਆਂ ਤੁਸੀਂ ਸਾਰੇ ਜਾਣੂ ਹੋ ਇਹਨਾਂ ਪੰਕਤੀਆਂ ਤੋਂ। ਤਾਂ ਸਾਨੂੰ ਕਈ ਵਾਰੀ ਭੁਲੇਖਾ ਪੈ ਜਾਂਦਾ ਵੀ ਸ਼ਾਇਦ ਇਹ ਗੁਰੂ ਗੋਬਿੰਦ ਸਿੰਘ ਜੀ ਦੀਆਂ ਪੰਕਤੀਆਂ ਨੇ, ਪਰ ਇਹ ਕਿਹਦੀਆਂ ਪੰਕਤੀਆਂ ਨੇ? ਭਗਤ ਕਬੀਰ ਜੀ ਦੀਆਂ ਪੰਕਤੀਆਂ ਨੇ। ਬਲ ਹੋਇਆ ਬੰਧਨ ਛੂਟੇ ਦਾ ਸੰਬੰਧ ਕਿਹਦੇ ਨਾਲ? ਸ਼ਲੋਕ ਮਹੱਲਾ ਨੌਵਾਂ। ਸਿਮਰਿਓ ਸਿਮਰ ਸਿਮਰ ਸੁਖ ਪਾਇਓ ਦਾ ਕਰਤਾ ਗੁਰੂ ਅਰਜਨ ਦੇਵ। ਆਦਿ ਗ੍ਰੰਥ ਵਿੱਚ ਕਿਸ ਗੁਰੂ ਦੀ ਬਾਣੀ ਸਭ ਤੋਂ ਵੱਧ ਰਾਗਾਂ ਵਿੱਚ ਹੈ? ਗੁਰੂ ਅਰਜਨ ਦੇਵ ਜੀ ਦੀ। ਹੱਥ ਨਾ ਲਾਏ ਕਸੁੰਭੜੇ ਜਲਵਸ ਜਾਸੀ ਢੋਲਾ, ਜਲ ਜਾਸੀ ਢੋਲਾ ਸ਼ਬਦ ਦਾ ਕਰਤਾ ਸ਼ੇਖ ਫਰੀਦ। ਬੇੜਾ ਬੰਧ ਨਾ ਸਕਿਓ ਬੰਧਨ ਕੀ ਬੇਲਾ ਪੰਕਤੀ ਦਾ ਲੇਖਕ ਫਰੀਦ। ਕਿਹੜੀ ਧਾਰਾ ਨਿਰਗੁਣ ਹੈ? ਕਿਹੜੀ ਧਾਰਾ ਨਿਰਗੁਣ ਹੈ? ਗੁਰਮਤਿ ਧਾਰਾ ਨਿਰਗੁਣ ਹੈ। ਗੁਰੂ ਅਰਜਨ ਦੇਵ ਜੀ ਨੇ ਬਾਰਾਂ ਮਾਹ ਦੀ ਰਚਨਾ ਕੀਤੀ। ਗੁਰੂ ਅਰਜਨ ਦੇਵ ਜੀ ਨੇ ਬਾਰਾਂ ਮਾਹ ਦੀ ਰਚਨਾ ਕੀਤੀ ਸੀਗੀ। ਕਿਹੜੇ ਰਾਗ ਦੇ ਵਿੱਚ? ਮਾਝ ਰਾਗ ਦੇ ਵਿੱਚ। ਸੱਚ ਹੂੰ ਉਰੇ ਉੱਪਰ ਕੋ ਉੱਪਰ ਸੱਚ ਆਚਾਰ, ਇਹ ਪੰਕਤੀਆਂ ਨੇ ਗੁਰੂ ਨਾਨਕ ਦੇਵ ਜੀ ਦੀਆਂ। ਗੁਰੂ ਨਾਨਕ ਨੇ ਕਿੰਨੇ ਰਾਗਾਂ ਵਿੱਚ ਬਾਣੀ ਰਚੀ? ਕਿੰਨੇ ਰਾਗਾਂ ਵਿੱਚ ਬਾਣੀ ਰਚੀ ਗੁਰੂ ਨਾਨਕ ਨੇ? ਉੱਨੀ ਰਾਗਾਂ ਵਿੱਚ। ਗੁਰੂ ਨਾਨਕ ਦੇਵ ਜੀ ਦੇ ਨੇ ਰਚਨਾ ਕੀਤੀ, ਚਾਰ ਆਪਸ਼ਨ ਦਿੱਤੇ ਹੋਏ ਨੇ ਤੁਹਾਨੂੰ, ਤਾਂ ਇਹਨਾਂ ਦੇ ਵਿੱਚੋਂ ਗੁਰੂ ਨਾਨਕ ਦੇਵ ਜੀ ਨੇ ਰਚਨਾ ਕੀਤੀ ਸੀਗੀ, ਇਹਨਾਂ ਦੇ ਵਿੱਚੋਂ ਕੋਈ ਰਚਨਾ ਨਹੀਂ ਕੀਤੀ, ਗੁਰੂ ਨਾਨਕ ਦੇਵ ਜੀ ਦੀ ਕੋਈ ਰਚਨਾ ਨਹੀਂ ਹੈ, ਤਾਂ ਇਹ ਸਾਡਾ ਆਨਸਰ ਕੀ ਆਊਗਾ? ਇਹਨਾਂ ਵਿੱਚੋਂ ਕੋਈ ਨਹੀਂ। ਕਿਸ ਗੁਰੂ ਜੀ ਨੇ ਕੇਵਲ ਸ਼ਲੋਕਾਂ ਵਿੱਚ ਹੀ ਰਚਨਾ ਕੀਤੀ? ਗੁਰੂ ਅੰਗਦ ਦੇਵ। ਜੈਸੇ ਮਲ ਮਹਿ ਕਮਲ, ਜੈਸੇ ਜਲ ਮਹਿ ਕਮਲ ਨਿਰਾਮਲ ਮਰ ਗਈ ਨਿਸ਼ਾਨ, ਇਹ ਪੰਕਤੀ ਹੈ। ਚਾਰ ਆਪਸ਼ਨ ਦਿੱਤੇ ਹੋਏ ਨੇ, ਇਹ ਪੰਕਤੀ ਕਿਹਦੀ ਆ? ਸਿੱਧ ਗੋਸ਼ਟੀ ਚ।
ਕਾਲਮ ਦਿੱਤੇ ਹੋਏ ਨੇ ਦੋ ਇਸ ਕੁਐਸਚਨ ਦੇ ਵਿੱਚ, ਕਿਹੜਾ ਕਰਮ ਸਹੀ ਹੈ? ਇਹ ਚਾਰ ਆਪਸ਼ਨ ਦਿੱਤੇ ਹੋਏ ਨੇ ਤੁਹਾਨੂੰ। ਇਹ ਕੁਐਸਚਨ ਆ ਇੱਥੇ ਤੱਕ, ਤਾਂ ਇਹ ਚਾਰ ਆਪਸ਼ਨ ਉੱਤਰ ਦੇ ਦਿੱਤੇ ਹੋਏ ਨੇ, ਇਹਨਾਂ ਦੇ ਵਿੱਚੋਂ ਕਿਹੜਾ ਕਰਮ ਸਹੀ ਹੈ? ਧਿਆਨ ਨਾਲ ਦੇਖਣਾ ਤੁਸੀਂ। ਇਹਦੇ ਵਿੱਚ ਸਾਡੇ ਕੋਲ ਕਰਮ ਸਹੀ ਹੈਗਾ ਈੜੀ। ਰਾਗ ਆਸਾ ਗੁਰੂ ਨਾਨਕ ਦੇਵ ਤੇ ਜਿਹੜਾ ਸ਼ਬਦ ਹਜ਼ਾਰੇ ਉਹ ਗੁਰੂ ਅਰਜਨ ਦੇਵ। ਅੱਗੇ ਕੁਐਸਚਨ ਹੈਗਾ ਸਾਡੇ ਕੋਲ, ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਸ਼ਲੋਕ ਸ਼ੇਖ ਫਰੀਦ ਕੇ ਵਿੱਚ ਗੁਰੂ ਸਾਹਿਬਾਨ ਦੇ ਸ਼ਲੋਕ ਦਰਜ ਹਨ। ਅਠਾਰਾਂ। ਗੁਰੂ ਅੰਗਦ ਦੇਵ ਜੀ ਨੇ ਕਿਹੜਾ ਸ਼ਹਿਰ ਉਸਾਰਿਆ ਸੀ? ਖਡੂਰ ਸਾਹਿਬ। ਪ੍ਰਬੰਧ ਕਾਵਿ ਦੇ ਲੱਛਣਾਂ ਦੇ ਸੰਥਾਦਕੀ ਸ਼ੈਲੀਆਂ, ਪ੍ਰਬੰਧ ਕਾਵਿ ਦੇ ਲੱਛਣਾਂ ਤੇ ਸੰਵਾਦਕੀ ਆ ਇੱਥੇ, ਸੰਥਾਦਕੀ ਨਹੀਂ, ਸੰਵਾਦਕੀ ਸ਼ੈਲੀਆਂ ਵਾਲੀਆਂ ਰਚਨਾਵਾਂ ਕਿਹੜੀਆਂ ਨੇ? ਸੁਖਮਨੀ ਤੇ ਸਿੱਧ ਗੋਸ਼ਟੀ। ਦਸਮ ਗ੍ਰੰਥ ਵਿੱਚ ਕੁੱਲ ਕਿੰਨੀਆਂ ਬਾਣੀਆਂ ਦਰਜ ਹਨ? ਦਸਮ ਗ੍ਰੰਥ ਵਿੱਚ ਕੁੱਲ ਕਿੰਨੀਆਂ ਬਾਣੀਆਂ ਦਰਜ ਹਨ? ਚੌਦਾਂ। ਬਾਮਨ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹਿ, ਕਿਸ ਦਾ ਸ਼ਲੋਕ ਹੈ ਇਹ? ਭਗਤ ਕਬੀਰ। ਗੁਰੂ ਗ੍ਰੰਥ ਸਾਹਿਬ ਵਿੱਚ ਕੁੱਲ ਸ਼ਬਦ, ਸ਼ਲੋਕ ਤੇ ਸਵਈਏ ਕਿੰਨੇ ਨੇ? ਸਤਵੰਜਾ ਸੌ ਤਰੇਹਠ। ਅਕਾਲ ਤਖਤ ਦੀ ਸਾਜਨਾ ਹੋਈ ਨੌ ਜੁਲਾਈ ਉੱਨੀ ਸੋਲਾਂ ਸੌ ਨੌ ਦੇ ਵਿੱਚ। ਤਰਨਤਾਰਨ, ਛੇਹਰਟਾ, ਕਰਤਾਰਪੁਰ ਸ਼ਹਿਰ ਉਸਾਰੇ ਗੁਰੂ ਅਰਜਨ ਦੇਵ ਜੀ ਨੇ। ਗੁਰਬਾਣੀ ਵਿੱਚ ਬੁਝਾਰਤਾਂ ਨਾਲ ਸੰਬੰਧਿਤ ਹੈ। ਗੁਰਬਾਣੀ ਵਿੱਚ ਬੁਝਾਰਤਾਂ ਨਾਲ ਸੰਬੰਧਿਤ ਹੈ ਸੁਖਮਨੀ।
ਜੇ ਸਉ ਚੰਦਾ ਉਗਵੇ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਇਸ ਸ਼ਲੋਕ ਦਾ ਰਚਨਾਕਾਰ ਕੌਣ ਹੈ? ਗੁਰੂ ਅੰਗਦ ਦੇਵ ਜੀ। ਜਪਜੀ ਵਿੱਚ ਮੁੱਢਲੇ ਸਵਾਲ ਹਨ। ਜਪਜੀ ਵਿੱਚ ਮੁੱਢਲੇ ਸਵਾਲ ਹਨ ਅੱਠ। ਬਚਿੱਤਰ ਨਾਟਕ ਹੈ ਕੀ ਆ? ਨਾਟਕ ਆ, ਕਾਵਿ ਨਾਟਕ ਆ, ਆਤਮ ਕਥਾ ਜਾਂ ਸਵੈ ਜੀਵਨੀ ਆ? ਤਾਂ ਬਚਿੱਤਰ ਨਾਟਕ ਕੀ ਆ? ਆਤਮ ਕਥਾ ਹੀ। ਕਿਸ ਗੁਰੂ ਨੇ ਮੰਜੀ ਪ੍ਰਥਾ ਦੀ ਸਥਾਪਨਾ ਕੀਤੀ? ਗੁਰੂ ਅਮਰਦਾਸ। ਦਸਮ ਗ੍ਰੰਥ ਦਾ ਸੰਬੰਧ ਕਿਹੜੇ ਗੁਰੂ ਨਾਲ ਆ? ਦਸਮ ਗ੍ਰੰਥ ਦਾ ਸੰਬੰਧ ਗੁਰੂ ਗੋਬਿੰਦ ਸਿੰਘ ਜੀ ਨਾਲ। ਜ਼ਫਰਨਾਮਾ ਗੁਰੂ ਗੋਬਿੰਦ ਸਿੰਘ ਜੀ ਕਿਹੜੀਆਂ ਭਾਸ਼ਾਵਾਂ ਵਿੱਚ ਮਿਲਦਾ ਹੈ? ਜ਼ਫਰਨਾਮਾ ਕਿਹੜੀਆਂ ਭਾਸ਼ਾਵਾਂ 'ਚ ਮਿਲਦਾ ਹੈ? ਪੰਜਾਬੀ ਤੇ ਫਾਰਸੀ ਵਿੱਚ। ਗੁਰੂ ਨਾਨਕ ਨੇ ਸੱਚੀ ਆਰਤੀ ਦਾ ਉਪਦੇਸ਼ ਦਿੱਤਾ ਜਗਨਨਾਥਪੁਰੀ ਦੇ ਵਿੱਚ। ਅਚਲ ਬਟਾਲੇ ਯੋਗੀਆਂ ਨਾਲ ਹੋਈ ਚਰਚਾ ਕਿਸ ਬਾਣੀ ਵਿੱਚ ਦਰਜ ਹੈ? ਅਚਲ ਬਟਾਲੇ ਜੋਗੀਆਂ ਨਾਲ ਹੋਈ ਚਰਚਾ ਕਿਸ ਬਾਣੀ ਵਿੱਚ ਦਰਜ ਹੈ? ਸਿੱਧ ਸਿੱਧ ਗੋਸ਼ਟੀ ਵਿੱਚ। ਗੁਰੂ ਅੰਗਦ ਦੇਵ ਜੀ ਨੇ ਕਿੰਨੇ ਸ਼ਲੋਕਾਂ ਦੀ ਰਚਨਾ ਕੀਤੀ? ਬਾਹਠ ਸ਼ਲੋਕਾਂ ਦੀ ਰਚਨਾ ਕੀਤੀ। ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਗ੍ਰੰਥੀ ਹੋਣ ਦਾ ਮਾਣ ਪ੍ਰਾਪਤ ਹੈ ਕਿਹਨੂੰ ਪ੍ਰਾਪਤ ਆ? ਬਾਬਾ ਬੁੱਢਾ ਜੀ ਨੂੰ। ਆਦਿ ਗ੍ਰੰਥ ਵਿੱਚ ਕਿੰਨੇ ਭਗਤਾਂ ਦੀ ਬਾਣੀ ਦਰਜ ਹੈ? ਪੰਦਰਾਂ ਭਗਤਾਂ ਦੀ। ਆਦਿ ਗ੍ਰੰਥ ਵਿਚਲੀਆਂ ਘੋੜੀਆਂ ਦਾ ਕਰਤਾ। ਆਦਿ ਗ੍ਰੰਥ ਵਿਚਲੀਆਂ ਘੋੜੀਆਂ ਦਾ ਕਰਤਾ ਗੁਰੂ ਰਾਮਦਾਸ। ਆਦਿ ਗ੍ਰੰਥ ਦੀਆਂ ਗੁਰੂ ਰਾਮਦਾਸ ਰਚਿਤ ਘੋੜੀਆਂ ਕਿਸ ਰਾਗ ਵਿੱਚ ਹਨ? ਇਹ ਘੋੜੀਆਂ ਨੇ ਜਿਹੜੀਆਂ ਕਿਸ ਰਾਗ ਵਿੱਚ ਨੇ? ਬੜਹੰਸ ਰਾਗ ਵਿੱਚ। ਦੇ ਸ਼ਿਵਾ ਬਰ ਮੋਹੇ ਇਹ ਸਤਰ, ਇਹ ਸਤਰ ਕਿਹਦੀ ਆ? ਗੁਰੂ ਗੋਬਿੰਦ ਸਿੰਘ ਜੀ ਦੀ। ਗੁਰੂ ਗ੍ਰੰਥ ਸਾਹਿਬ ਦੇ ਪ੍ਰਥਮ ਲਿਖਾਰੀ ਸਨ ਭਾਈ ਗੁਰਦਾਸ। ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ, ਕਿਸ ਗੁਰੂ ਕਵੀ ਦੀ ਕਾਵਿ ਟੂਕਾ? ਗੁਰੂ ਅੰਗਦ ਦੇਵ ਜੀ ਦੀ। ਪੁਰਸਲਾਤ ਕਾ ਪੰਥ ਦਹੇਲਾ, ਸੰਗ ਨ ਸਾਥ ਰਾਵਣ ਅਕੇਲਾ, ਕਿਸ ਭਗਤ ਦੀ ਸਤਰ ਹੈ? ਭਗਤ ਰਵਿਦਾਸ। ਜਿਨ ਨਾਨਕ ਜਿਨ ਮਨ ਭਾਉ ਤਿਨ ਮਨ ਭਾਉ ਵਿੱਚ ਭਾਉ ਸ਼ਬਦ ਦੇ ਕੀ ਅਰਥ ਨੇ?
ਪ੍ਰੇਮ। ਪਿਰ ਘਰ ਨਹੀਂ ਆਵੇ ਧਨ ਕਿਉ ਸੁਖ ਪਾਵੇ, ਬਿਰਹਾ ਵਿਰੋਧ ਤਨ ਛੀਜੇ, ਸਤਰਾਂ ਕਿਸ ਬਾਣੀ ਨਾਲ ਸੰਬੰਧਿਤ ਨੇ? ਬਾਰਾਂਮਾਂਹ। ਅੰਦਰ ਸਭਾ ਦੁਸਾਸਣੇ ਭਾਈ ਗੁਰਦਾਸ ਦੀ ਕਿਸ ਵਾਰ ਦੀ ਪੌੜੀ ਹੈ? ਦਸਵੀਂ। ਭਗਤ ਪੀਪਾ ਕਿਸ ਪ੍ਰਾਂਤ ਨਾਲ ਸੰਬੰਧਿਤ ਸਨ? ਬਿਹਾਰ ਨਾਲ। ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਿਹੜੀ ਵਾਰ ਸਭ ਤੋਂ ਛੋਟੀ ਹੈ? ਬਸੰਤ ਕੀ ਵਾਰ, ਬਸੰਤ ਦੀ ਵਾਰ। ਗੁਰਮਤਿ ਰਹੱਸਵਾਦ ਅਨੁਸਾਰ ਮਨੁੱਖ ਮਾਇਆ ਦਾ ਕਿਹੜਾ ਰੂਪ ਹੈ? ਵਿਅਸ਼ਟੀ। ਗੁਰੂ ਨਾਨਕ ਦੇਵ ਜੀ ਦੀ ਰਹੱਸਵਾਦੀ ਧਾਰਨਾ ਮੁਤਾਬਕ ਗੁਰੂ ਕੌਣ? ਬ੍ਰਹਮ ਗਿਆਨ। ਕਿਸ ਭਗਤ ਦੇ ਗੁਰੂ ਗ੍ਰੰਥ ਸਾਹਿਬ ਵਿੱਚ ਕੇਵਲ ਇਕਾਹਠ ਸ਼ਬਦ ਦਰਜ ਨੇ? ਨਾਮਦੇਵ ਦੇ। ਤਾਂ ਇਹ ਸੀਗਾ ਗੁਰਮਤਿ ਕਾਵਿ। ਅੱਗੇ ਅਗਲੀਆਂ ਵੀਡੀਓਜ਼ ਦੇ ਵਿੱਚ ਅਸੀਂ ਵਾਰਤਕ ਪੁਰਾਤਨ ਤੇ ਨਵੀਨ ਵਾਰਤਕ ਰੂਪ ਨੇ ਜਿਹੜੇ ਉਹ ਕਰਾਂਗੇ। ਵਾਰਤਕ ਰੂਪ ਦੇ ਵਿੱਚ ਅੱਗੇ ਨਾਵਲ, ਇਕਾਂਕੀ, ਕਹਾਣੀਆਂ ਜੋ ਵੀ ਹੈ ਤੁਹਾਡਾ, ਉਹ ਸਾਰੀਆਂ ਅਸੀਂ MCQs ਕਰਾਂਗੇ। ਬਣੇ ਰਹੋ ਚੈਨਲ ਦੇ ਨਾਲ, ਵੱਧ ਤੋਂ ਵੱਧ ਜਿਹੜੀਆਂ ਵੀਡੀਓਜ਼ ਨੇ ਥਿਊਰੀ ਦੀਆਂ ਦੇਖ ਕੇ ਫਾਇਦਾ ਉਠਾਓ ਤੇ MCQs ਨੇ ਜਿਹੜੇ ਉਹਨਾਂ ਦੀ ਐਕਸਰਸਾਈਜ਼ ਕਰੋ। Okay, thanks.